ਮੇਰੇ ਅੰਦਰ ਨੂੰ, ਮੇਰੇ ਅੰਦਰ ਨੂੰ ਜੇਕਰ ਤੂੰ ਜਾਣ ਲਿਆ, ਆਪਣੇ ਰਿਸ਼ਤੇ ਨੂੰ ਫਿਰ ਤੂੰ ਪਹਿਚਾਣ ਲਿਆ। ਮੇਰੇ ਅੰਦਰ ਨੂੰ ਜੇਕਰ ਤੂੰ ਜਾਣ ਲਿਆ, ਆਪਣੇ ਰਿਸ਼ਤੇ ਨੂੰ ਫਿਰ ਤੂੰ ਪਹਿਚਾਣ ਲਿਆ। ਯਾਦਾਂ ਚੋਂ, ਯਾਦਾਂ ਚੋਂ ਤੈਨੂੰ ਲੱਭਣ ਖਾਤਰ ਮੈਂ ਤਾਂ, ਯਾਦਾਂ ਚੋਂ ਤੈਨੂੰ ਲੱਭਣ ਖਾਤਰ ਮੈਂ ਤਾਂ ਘਰ ਦਾ ਕੋਨਾ ਕੋਨਾ ਤੱਕ ਵੀ ਛਾਣ ਲਿਆ। ਬੇਦਰਦਾ, ਬੇਦਰਦਾ ਤੂੰ ਚੁੱਪ ਹਜੇ ਵੀ ਬੈਠਾ ਹੈਂ। ਬੇਦਰਦਾ ਤੂੰ ਚੁੱਪ ਹਜੇ ਵੀ ਬੈਠਾ ਹੈਂ, ਮੈਥੋਂ ਪੱਤ ਲੁੱਟੀ ਦਾ ਵੀ ਪਰਮਾਨ ਲਿਆ। ਮੈਥੋਂ ਪੱਤ ਲੁੱਟੀ ਦਾ ਵੀ ਪਰਮਾਨ ਲਿਆ। ਕਦ ਤੱਕ ਤੂੰ ਰੋਜ਼ ਨਵੇਂ ਚਿਹਰੇ ਬਦਲੇਂਗਾ? ਕਦ ਤੱਕ ਤੂੰ ਰੋਜ਼ ਨਵੇਂ ਚਿਹਰੇ ਬਦਲੇਂਗਾ? ਮੈਂ ਤਾਂ ਤੇਰੇ ਸਭ ਰੂਪਾਂ ਨੂੰ ਜਾਣ ਲਿਆ। ਮੈਂ ਤਾਂ ਤੇਰੇ ਸਭ ਰੂਪਾਂ ਨੂੰ ਜਾਣ ਲਿਆ। ਅੱਗੇ ਸ਼ੇਰ ਹੈ ਜੀ। ਪੈਸੇ ਪਿੱਛੇ, ਪੈਸੇ ਪਿੱਛੇ ਹੁਣ ਦਰ ਦਰ ਕਿਉਂ ਭਟਕਾਂ ਮੈਂ? ਪੈਸੇ ਪਿੱਛੇ ਹੁਣ ਦਰ ਦਰ ਕਿਉਂ ਭਟਕਾਂ ਮੈਂ? ਮੈਂ ਜੀਵਨ ਦੇ ਹਰ ਇੱਕ ਪਲ ਨੂੰ ਮਾਣ ਲਿਆ। ਮੈਂ ਜੀਵਨ ਦੇ ਹਰ ਇੱਕ ਪਲ ਨੂੰ ਮਾਣ ਲਿਆ।